गैंगस्टर्स, ड्रग ट्रैफिकर्स और स्ट्रीट क्राइम के खिलाफ एक विशेष मुहिम चलाई जा रही है और इस मुहिम तहत कई तरह के स्पेशल ऑपरेशन प्लान किए हैं जिसकी समीक्षा करने अज मैं इतने आया सी अज कमिश्नर अमृतसर डीआईजी जी और बॉर्डर रेंज के चार जिले पठानकोट बटाला गुरदासपुर और अमृतसर दिहाती एस एस पीज ਇਹ ਸਾਰੀ ਜਿਹੜੀ ਸਾਡੀ ਸਕੀਮਸ ਚੱਲ ਰਹੀਆਂ ਨੇ ਜਿਹੜੇ ਆਪਰੇਸ਼ਨਸ ਚੱਲ ਰਹੇ ਆ ਇਸ ਦੀ ਸਮੀਖਿਆ ਕੀਤੀ ਗਈ ਨਾਲ ਦੀ ਨਾਲ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਇੱਕ ਐਸਪੈਕਟ ਹੈ ਜਿਹੜੇ ਕੇਸਸ ਸਾਡੇ ਪੈਂਡਿੰਗ ਇਨਵੈਸਟੀਗੇਸ਼ਨ ਹੈ ਉਸ ਦੇ ਬਾਰੇ ਵੀ ਤਫਸੀਲ ਨਾਲ ਚਰਚਾ ਕੀਤੀ ਗਈ ਔਰ ਕੀ ਬੋਟਲ ਨੈਕਸ ਨੇ ਕਿਸ ਤਰ੍ਹਾਂ ਅਸੀਂ ਆਪਣੇ ਜਿਹੜੇ ਜ਼ੇਰ ਤਤਤੀਸ਼ ਕੇਸਸ ਹੈ ਉਹਨਾਂ ਦਾ ਡਿਸਪੋਜ਼ਲ ਕਰ ਸਕੀਏ ਉਸ ਦੇ ਬਾਰੇ ਵੀ ਇੱਕ ਮੀਟਿੰਗ ਕੀਤੀ ਗਈ ਅਜਰ और क्योंकि तो बॉडर एरिया तो जिक्र किया जिस तरह लगातार ड्रोन जरिए क्योंकि लास्ट टाइम मीटिंग भी सीएम साहब वालों भी कोई समीक्षा जी सा जिमें जानते हो बॉडर बेल्ट है बॉर्डर बेल्ट स्ट्रेंथन करने असं सैकेंड लाइन ऑफ डिफेंस स्थापित की रइट फ्रॉम फाजिलका टू तो पठानकोट अगे बी एस एफ है उसके पिछले पंजाब पुलिस की एक सैकेंड लाइन ऑफ डिफेंस है ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਸਾਨੂੰ ਸੈਂਕਸ਼ਨ ਕੀਤੇ ਗਏ ਹੈ ਕੈਮਰੇਜ਼ ਇੰਸਟਾਲ ਕਰਨ ਲਈ ਔਰ ਜਿਹੜੇ ਸਾਡੇ ਵਲਰੇਬਲ ਜਗ੍ਹਾ ਹੈ ਜਿਹੜੇ ਸਟ੍ਰੈਟੈਜਿਕ ਲੋਕੇਸ਼ਨਸ ਤੇ ਅਸੀਂ ਸੀਸੀਟੀਵੀ ਕੈਮਰਾਜ਼ ਲਗਾ ਰਹੇ ਹਾਂ ਤਾਂ ਕਿ ਜੜੀ ਵੀ ਕੋਈ ਇਨਫਿਲਟ੍ਰੇਸ਼ਨ ਬਾਰਡਰ ਦੇ ਦੂਜੇ ਪਾਸਿਓਂ ਹੁੰਦੀ ਹੈ ਜਾਂ ਜੜੀ ਵੀ ਸਮਗਲਰਸ ਦੀ ਮੂਵਮੈਂਟ ਹੈ ਉਸ ਨੂੰ ਅਸੀਂ ਡਿਟੈਕਟ ਕਰ ਸਕੀਏ ਔਰ ਮੈਨੂੰ ਖੁਸ਼ੀ ਹੈ ਕਿ ਜਦੋਂ ਦਾ ਸਾਡਾ ਇਹ ਸੈਕੰਡ ਲਾਈਨ ਆਫ ਡਿਫੈਂਸ

ਕੁਛ ਨਾ ਕੁਛ ਡਿਸਟਰਬੈਂਸ ਪੈਦਾ ਕਰਕੇ ਰੱਖੀ ਜਾਵੇ ਸਾਡੇ ਜਿਹੜੇ ਭੋਲੇ-ਭਾਲੇ ਬੱਚੇ ਆ ਪਿੰਡ ਦੇ ਉਹਨਾਂ ਨੂੰ ਵਰਗਲਾ ਕੇ ਬਹੁਤ ਥੋੜੇ-ਥੋੜੇ ਪੈਸੇ ਦੇ ਕੇ ਇਸ ਤਰ੍ਹਾਂ ਦੀ ਕਾਰਵਾਈਆਂ ਦੇ ਵਿੱਚ ਉਹਨੂੰ ਨੂੰ ਸੰਮਲਪ ਕੀਤਾ ਜਾਂਦਾ ਹੈ ਜਿਸ ਦੇ ਨਾਲ ਇੱਕ دہشت ਦਾ ਮਾਹੌਲ ਪੈਦਾ ਹੋ ਗਏ ਔਰ ਇੱਕ ਉਹਨਾਂ ਨੂੰ ਫੁੱਟ ਸੋਲਜਰਸ ਮਿਲ ਜਾਂਦਾ ਹੈ ਸਰ ਦੇਖਿਆ ਗਿਆ ਅਸੀਂ ਦੇਖ ਰਹੇ ਆ ਕਿ ਲਗਾਤਾਰ ਸ਼ਾਮ ਰਿਸਰਟ ਪੁਲਿਸ ਵੀ ਬਹੁਤ ਬੁਧੀ ਕਾਮਕਾਰੀਆ ਦੀ ਪੁਲਿਸ ਕੰਮ ਕਰ ਰਹੀ ਹੈ ਇਸ ਪੱਤਰ ਜੇ ਦਿਖਾ ਰਹੀ ਹੈ ਪਰ ਅਜ ਤੱਕ ਇਤਿਹਾਸ ਦੇ ਵਿੱਚ ਅਸੀਂ ਇਹ ਹੀ ਦੇਖਿਆ ਕਿ ਖਾਣਿਆਂ ਦੇ ਉੱਤੇ ਇਸ ਤਰ੍ਹਾਂ ਹਮਲੇ ਹੁੰਦੇ ਹੋਣਾ ਸਰ ਇਹਦਾ ਮੁੱਖ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਪੁਲਿਸ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਕੀ ਕਾਰਨ ਕਿ ਦੇਖੋ ਪਿਛਲੇ ਲਗਭਗ 2 ਸਾਲਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਾਰਵਾਈ ਇਹਨਾਂ ਸਮਗਲਰਸ ਔਰ ਇਹਨਾਂ ਗੈਂਗਸਟਰਸ ਦੇ ਉੱਤੇ ਕੀਤੀ ਗਈ ਹੈ ਸੋ ਆਊਟ ਆਫ ਸ਼ੀਅਰ ਡਿਸਪੀਰੈਸ਼ਨ ਕਿ ਪੁਲਿਸ ਦਾ ਮਨੋਬਲ ਕਿਸ ਤਰ੍ਹਾਂ ਅਸੀਂ ਗਿਰਾਸ ਕੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ दहशत पैदा की <coughs> जा सके ये यदि एक साजिश का हिस्सा है लेकिन पंजाब पुलिस इज फुली कॉम्पिटेंट और जिस तरह मैं दसिया कि साढ़े सारे केसिस ट्रेस हुए हैं साफसर ने सा मुलाजमान ने बहुत मेहनत न बंदी फड़े और एक एनकाउंटर भी यूपी से होया सो वी आर ऑल आउट आफ्टर दैन एंड एक्शन है ਮੈਂ ਹੁਣੇ ਦੱਸ ਕੇ ਹਟਿਆਂ ਤੁਹਾਨੂੰ ਇਹ ਹਮੇਸ਼ਾ ਤੋਂ ਜਿਹੜੇ ਸਾਡੇ ਬਾਹਰਲੇ ਮੁਲਕ ਹੈ ਉਹਨਾਂ ਦੀ ਕੋਸ਼ਿਸ਼ਾਂ ਹੁੰਦੀਆਂ ਕਿ ਪੰਜਾਬ ਦੇ ਵਿੱਚ ਅਸ਼ਾਂਤੀ ਦਾ ਮਾਹੌਲ ਪੈਦਾ ਕੀਤਾ ਜਾਵੇ ਔਰ ਪੰਜਾਬ ਪੁਲਿਸ ਹਿੰਦੁਸਤਾਨ ਦੀ ਉਹ ਜਾਬਾਜ਼ ਫੋਰਸ ਹੈ ਜਿਹੜੀ ਇੱਕ ਵਾਰ ਹੀ ਅਤਵਾਦ ਖਤਮ ਕਰ ਚੁੱਕੀ ਹੈ ਔਰ ਇਸ ਤਰ੍ਹਾਂ ਦਾ ਕੋਈ ਵੀ ਐਫਰਟ ਅਸੀਂ ਕਾਮਯਾਬ ਨਹੀਂ ਹੁੰਦੇ ਵਾ ਸਰ ਜਿਹੜੇ ਕੋਈ ਟੌਪ ਮੋਸਟ ਬੌਸ ਨੇ ਥਾਡੇ ਪੰਜਾਬ ਤੇ ਜਿਹੜੇ ਕਿ ਇਹਨਾਂ ਆਪਰੇਸ਼ਨਸ ਨੂੰ ਲੀਡ ਕਰਦੇ ਨੇ ਉਹਨਾਂ ਦੀ ਫੈਮਿਲੀ ਤੋਂ ਲੈ ਕੇ ਇਹ ਕੁਝ ਉਹਨਾਂ ਦੀ ਸਿਕਿਉਰਟੀ ਅੰਦਰ ਆ ਵਧਾਈ ਗਈ ਹੈ ਕਿਉਂਕਿ ਜੇਕਰ ਥਾਣਿਆਂ ਤੇ ਹਮਲੇ ਹੋ ਸਕਦੇ ਨੇ ਤਾਂ ਉਹਨਾਂ ਦੇ ਰਿਸਕ ਨੂੰ ਘਟਾਉਣਾ ਪੈਂਦਾ ਹੈ। ਜਦੋਂ ਪੋਸਟ ਪਾਈ ਜਾਂਦੀ ਹੈ ਉਦੋਂ ਅਫੀਸਰ ਦੇ ਨਾਲ ਉਹਨਾਂ ਦੀ ਫੈਮਿਲੀ ਤੱਕ ਨੂੰ ਰੱਖਸ਼ਤ ਦਿੱਤੀ ਜਾਂਦੀ ਹੈ। ਦੇਖੋ ਇਹ ਜੌਬ ਇਹ ਪ੍ਰੋਫੈਸ਼ਨਲ ਹਜ਼ਰਡਸ ਨੇ ਬਟ ਮੈਂ ਉਹੀ ਕਹਾਂਗਾ ਕਿ ਸਾਡੇ ਜਿਹੜੇ ਮੁਲਾਜ਼ਮ ਨੇ ਸਾਡੇ ਅਫਸਰ ਨੇ ਉਹਨਾਂ ਦਾ ਮਨੋਬਲ ਬਹੁਤ ਉੱਚਾ ਹੈ ਔਰ ਇਸ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ।